ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਦੇ ਨਾਲ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਆਪ ਦੇ ਵੱਲੋਂ ਵੀ ਤਿਆਰੀਆਂ ਖਿੱਚ ਲਈਆਂ ਗਈਆਂ ਨੇ। ਅੱਜ ਆਪ ਦੀ ਪੀਏਸੀ ਦੀ ਅੱਜ ਅਹਿਮ ਮੀਟਿੰਗ ਸੱਦੀ ਗਈ ਹੈ, ਜਿਸ ਦੇ ਵਿੱਚ ਪਹਿਲੀ ਲਿਸਟ ਉਮੀਦਵਾਰਾਂ ਦੀ ਜਾਰੀ ਕੀਤੀ ਜਾ ਸਕਦੀ ਹੈ। ਤਾਂ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਜਿਸ ਕਰਕੇ ਸਾਰੀਆਂ ਪਾਰਟੀਆਂ ਦੇ ਵੱਲੋਂ ਤਿਆਰੀਆਂ ਖਿੱਚ ਲਈਆਂ ਗਈਆਂ ਨੇ। ਤਾਂ ਆਪ ਦੇ ਵੱਲੋਂ ਵੀ ਹੁਣ ਪੂਰੀ ਤਿਆਰੀ ਖਿੱਚੀ ਗਈ ਹੈ। ਆਪ ਦੀ ਪੀਏਸੀ ਦੀ ਅੱਜ ਮੀਟਿੰਗ ਹੋਵੇਗੀ, ਉਮੀਦਵਾਰਾਂ ਦੀ ਪਹਿਲੀ ਲਿਸਟ ਦੀ ਮੋਹਰ ਲੱਗ ਸਕਦੀ ਹੈ, ਪਹਿਲੀ ਲਿਸਟ ਜਾਰੀ ਹੋ ਸਕਦੀ ਹੈ। ਤਾਂ ਫੋਨ ਲਾਈਨ ਤੇ ਮੇਰੇ ਨਾਲ ਜੁੜੇ ਹੋਏ ਨੇ ਦਿੱਲੀ ਤੋਂ ਸਾਡੇ ਸਹਿਯੋਗੀ ਕਮਲ ਜੀ। ਕਮਲ, ਵੱਡੀ ਖਬਰ ਆਪ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਅੱਜ ਉਮੀਦਵਾਰਾਂ ਦੀ ਪਹਿਲੀ ਲਿਸਟ ਸ਼ਾਮਲ ਹੋ ਸਕਦੀ ਹੈ, ਮਾਫ ਕਰਨਾ, ਜਾਰੀ ਹੋ ਸਕਦੀ ਹੈ।
पीएसी, aam aadmi party ने पीएसी की बैठक बुलाई है और इस पीएसी की बैठक, क्योंकि दिल्ली में विधानसभा चुनाव की तैयारियां जो है aam aadmi party ने शुरू कर दी है, तो हो सकता है कि aam aadmi party आज अपनी पहली लिस्ट जो है वो जारी कर सकती है। क्योंकि दिल्ली के अंदर विधानसभा चुनाव की बात करें तो विधानसभा चुनाव के लिए अभी तक नोटिफिकेशन जारी नहीं हुआ है, लेकिन राजनीतिक पार्टियों ने, चाहे उसमें aam aadmi party की बात करें, बीजेपी की बात करें, कांग्रेस की बात करें, सभी ने अपनी जो चुनाव प्रक्रिया है उसको लगातार तैयारियां जो है वो चुनाव के लिए शुरू कर दी है।
ਜੀ, ਤਮਾਮ ਜਾਣਕਾਰੀ ਦੇਣੇ ਕੇ ਲਈ ਧੰਨਵਾਦ। ਤਾਂ ਵੱਡੀ ਖਬਰ ਦਿੱਲੀ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਵਿਧਾਨ ਸਭਾ ਚੋਣਾਂ ਦੀਆਂ ਤਰੀਕਾਂ ਦਾ ਅਜੇ ਤੱਕ ਐਲਾਨ ਨਹੀਂ ਹੋਇਆ, ਪਰ ਪਾਰਟੀਆਂ ਦੇ ਵੱਲੋਂ ਤਿਆਰੀਆਂ ਖਿੱਚ ਲਈਆਂ ਗਈਆਂ ਨੇ। ਪੱਬਾ ਭਾਰ ਸਾਰੀਆਂ ਪਾਰਟੀਆਂ ਹੋਈਆਂ ਪਈਆਂ ਨੇ। ਪੂਰੀ ਜੱਦੋ-ਜਹਿਦ ਲਗਾਈ ਜਾਵੇਗੀ ਕਿ ਆਖਰਕਾਰ ਦਿੱਲੀ ਦੇ ਵਿੱਚ ਅਗਲੀ ਸਰਕਾਰ ਕਿਹੜੀ ਪਾਰਟੀ ਦੀ ਬਣੇਗੀ। ਤਾਂ ਆਪ ਦੇ ਵੱਲੋਂ ਜਿਹੜੀ ਅੱਜ ਤੋਂ ਮੰਥਨ ਕੀਤਾ ਜਾਣਾ ਹੈ, ਪੀਏਸੀ ਦੀ ਅੱਜ ਮੀਟਿੰਗ ਹੋਣੀ ਹੈ, ਜਿਸ ਦੇ ਵਿੱਚ ਪਹਿਲੀ ਲਿਸਟ ਜਾਰੀ ਹੋ ਸਕਦੀ ਹੈ। ਤਾਂ ਆਪ ਦੇ ਵੱਲੋਂ ਤਿਆਰੀ ਖਿੱਚ ਲਈ ਗਈ ਹੈ। ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਹਾਲਾਂਕਿ ਤਰੀਖਾਂ ਦਾ ਐਲਾਨ ਨਹੀਂ ਹੋਇਆ, ਪਰ ਪਾਰਟੀਆਂ ਜ਼ਰੂਰ ਪੱਬਾ ਭਾਰ ਹੋਈਆਂ ਪਈਆਂ ਨੇ। ਪੂਰੀ ਤਰ੍ਹਾਂ ਦੇ ਨਾਲ ਸ਼ੜਯੰਤਰ ਰਚਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਦਿੱਲੀ ਦੇ ਵਿੱਚ ਇੱਕ ਵਾਰ ਫਿਰ ਸਰਕਾਰ ਬਣਾਈ ਜਾਣੀ ਹੈ। ਆਪ ਦੇ ਵੱਲੋਂ ਪੂਰੀ ਜੱਦੋ-ਜਹਿਦ ਲਗਾਈ ਜਾਵੇਗੀ ਕਿ ਇੱਕ ਵਾਰ ਫਿਰ ਦਿੱਲੀ ਦੇ ਵਿੱਚ ਆਪ ਦੀ ਹੀ ਸਰਕਾਰ ਆਵੇ। ਤਾਂ ਦੂਜੇ ਪਾਸੇ ਦੂਜੀਆਂ ਪਾਰਟੀਆਂ ਦੇ ਵੱਲੋਂ ਵੀ ਪੂਰਾ ਜਿਹੜਾ ਜ਼ੋਰ ਲਗਾਇਆ ਜਾਵੇਗਾ ਕਿ ਦਿੱਲੀ ਦੇ ਵਿੱਚ ਸਰਕਾਰ ਨੂੰ ਬਦਲਿਆ ਜਾਵੇ। ਤਾਂ ਅੱਜ ਪੀਏਸੀ ਦੀ ਮੀਟਿੰਗ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਆਪ ਜਿਹੜੇ ਕੈਂਡੀਡੇਟ ਨੇ ਉਹਨਾਂ ਦੀ ਲਿਸਟ ਜਾਰੀ ਹੋ ਸਕਦੀ ਹੈ।
ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਦੇ ਨਾਲ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਆਪ ਦੇ ਵੱਲੋਂ ਵੀ ਤਿਆਰੀਆਂ ਖਿੱਚ ਲਈਆਂ ਗਈਆਂ ਨੇ। ਅੱਜ ਆਪ ਦੀ ਪੀਏਸੀ ਦੀ ਅੱਜ ਅਹਿਮ ਮੀਟਿੰਗ ਸੱਦੀ ਗਈ ਹੈ, ਜਿਸ ਦੇ ਵਿੱਚ ਪਹਿਲੀ ਲਿਸਟ ਉਮੀਦਵਾਰਾਂ ਦੀ ਜਾਰੀ ਕੀਤੀ ਜਾ ਸਕਦੀ ਹੈ। ਤਾਂ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਜਿਸ ਕਰਕੇ ਸਾਰੀਆਂ ਪਾਰਟੀਆਂ ਦੇ ਵੱਲੋਂ ਤਿਆਰੀਆਂ ਖਿੱਚ ਲਈਆਂ ਗਈਆਂ ਨੇ। ਤਾਂ ਆਪ ਦੇ ਵੱਲੋਂ ਵੀ ਹੁਣ ਪੂਰੀ ਤਿਆਰੀ ਖਿੱਚੀ ਗਈ ਹੈ। ਆਪ ਦੀ ਪੀਏਸੀ ਦੀ ਅੱਜ ਮੀਟਿੰਗ ਹੋਵੇਗੀ, ਉਮੀਦਵਾਰਾਂ ਦੀ ਪਹਿਲੀ ਲਿਸਟ ਦੀ ਮੋਹਰ ਲੱਗ ਸਕਦੀ ਹੈ, ਪਹਿਲੀ ਲਿਸਟ ਜਾਰੀ ਹੋ ਸਕਦੀ ਹੈ। ਤਾਂ ਫੋਨ ਲਾਈਨ ਤੇ ਮੇਰੇ ਨਾਲ ਜੁੜੇ ਹੋਏ ਨੇ ਦਿੱਲੀ ਤੋਂ ਸਾਡੇ ਸਹਿਯੋਗੀ ਕਮਲ ਜੀ। ਕਮਲ, ਵੱਡੀ ਖਬਰ ਆਪ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਅੱਜ ਉਮੀਦਵਾਰਾਂ ਦੀ ਪਹਿਲੀ ਲਿਸਟ ਸ਼ਾਮਲ ਹੋ ਸਕਦੀ ਹੈ, ਮਾਫ ਕਰਨਾ, ਜਾਰੀ ਹੋ ਸਕਦੀ ਹੈ।
aam aadmi party ने पीएसी की बैठक बुलाई है और इस पीएसी की बैठक, क्योंकि दिल्ली में विधानसभा चुनाव की तैयारियां जो है aam aadmi party ने शुरू कर दी है, तो हो सकता है कि aam aadmi party आज अपनी पहली लिस्ट जो है वो जारी कर सकती है। क्योंकि दिल्ली के अंदर विधानसभा चुनाव की बात करें तो विधानसभा चुनाव के लिए अभी तक नोटिफिकेशन जारी नहीं हुआ है, लेकिन राजनीतिक पार्टियों ने, चाहे उसमें aam aadmi party की बात करें, बीजेपी की बात करें, कांग्रेस की बात करें, सभी ने अपनी जो चुनाव प्रक्रिया है उसको लगातार तैयारियां जो है वो चुनाव के लिए शुरू कर दी है।
ਜੀ, ਤਮਾਮ ਜਾਣਕਾਰੀ ਦੇਣੇ ਕੇ ਲਈ ਧੰਨਵਾਦ। ਤਾਂ ਵੱਡੀ ਖਬਰ ਦਿੱਲੀ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਵਿਧਾਨ ਸਭਾ ਚੋਣਾਂ ਦੀਆਂ ਤਰੀਕਾਂ ਦਾ ਅਜੇ ਤੱਕ ਐਲਾਨ ਨਹੀਂ ਹੋਇਆ, ਪਰ ਪਾਰਟੀਆਂ ਦੇ ਵੱਲੋਂ ਤਿਆਰੀਆਂ ਖਿੱਚ ਲਈਆਂ ਗਈਆਂ ਨੇ। ਪੱਬਾ ਭਾਰ ਸਾਰੀਆਂ ਪਾਰਟੀਆਂ ਹੋਈਆਂ ਪਈਆਂ ਨੇ। ਪੂਰੀ ਜੱਦੋ-ਜਹਿਦ ਲਗਾਈ ਜਾਵੇਗੀ ਕਿ ਆਖਰਕਾਰ ਦਿੱਲੀ ਦੇ ਵਿੱਚ ਅਗਲੀ ਸਰਕਾਰ ਕਿਹੜੀ ਪਾਰਟੀ ਦੀ ਬਣੇਗੀ। ਤਾਂ ਆਪ ਦੇ ਵੱਲੋਂ ਜਿਹੜੀ ਅੱਜ ਤੋਂ ਮੰਥਨ ਕੀਤਾ ਜਾਣਾ ਹੈ, ਪੀਏਸੀ ਦੀ ਅੱਜ ਮੀਟਿੰਗ ਹੋਣੀ ਹੈ, ਜਿਸ ਦੇ ਵਿੱਚ ਪਹਿਲੀ ਲਿਸਟ ਜਾਰੀ ਹੋ ਸਕਦੀ ਹੈ। ਤਾਂ ਆਪ ਦੇ ਵੱਲੋਂ ਤਿਆਰੀ ਖਿੱਚ ਲਈ ਗਈ ਹੈ। ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਹਾਲਾਂਕਿ ਤਾਰੀਖਾਂ ਦਾ ਐਲਾਨ ਨਹੀਂ ਹੋਇਆ, ਪਰ ਪਾਰਟੀਆਂ ਜ਼ਰੂਰ ਪੱਬਾ ਭਾਰ ਹੋਈਆਂ ਪਈਆਂ ਨੇ। ਪੂਰੀ ਤਰ੍ਹਾਂ ਦੇ ਨਾਲ ਸ਼ੜਯੰਤਰ ਰਚਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਦਿੱਲੀ ਦੇ ਵਿੱਚ ਇੱਕ ਵਾਰ ਫਿਰ ਸਰਕਾਰ ਬਣਾਈ ਜਾਣੀ ਹੈ। ਆਪ ਦੇ ਵੱਲੋਂ ਪੂਰੀ ਜੱਦੋ-ਜਹਿਦ ਲਗਾਈ ਜਾਵੇਗੀ ਕਿ ਇੱਕ ਵਾਰ ਫਿਰ ਦਿੱਲੀ ਦੇ ਵਿੱਚ ਆਪ ਦੀ ਹੀ ਸਰਕਾਰ ਆਵੇ। ਤਾਂ ਦੂਜੇ ਪਾਸੇ ਦੂਜੀਆਂ ਪਾਰਟੀਆਂ ਦੇ ਵੱਲੋਂ ਵੀ ਪੂਰਾ ਜਿਹੜਾ ਜ਼ੋਰ ਲਗਾਇਆ ਜਾਵੇਗਾ ਕਿ ਦਿੱਲੀ ਦੇ ਵਿੱਚ ਸਰਕਾਰ ਨੂੰ ਬਦਲਿਆ ਜਾਵੇ। ਤਾਂ ਅੱਜ ਪੀਏਸੀ ਦੀ ਮੀਟਿੰਗ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਆਪ ਜਿਹੜੇ ਕੈਂਡੀਡੇਟ ਨੇ ਉਹਨਾਂ ਦੀ ਲਿਸਟ ਜਾਰੀ ਹੋ ਸਕਦੀ ਹੈ।
ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਦੇ ਨਾਲ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਆਪ ਦੇ ਵੱਲੋਂ ਵੀ ਤਿਆਰੀਆਂ ਖਿੱਚ ਲਈਆਂ ਗਈਆਂ ਨੇ। ਅੱਜ ਆਪ ਦੀ ਪੀਏਸੀ ਦੀ ਅੱਜ ਅਹਿਮ ਮੀਟਿੰਗ ਸੱਦੀ ਗਈ ਹੈ, ਜਿਸ ਦੇ ਵਿੱਚ ਪਹਿਲੀ ਲਿਸਟ ਉਮੀਦਵਾਰਾਂ ਦੀ ਜਾਰੀ ਕੀਤੀ ਜਾ ਸਕਦੀ ਹੈ। ਤਾਂ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਜਿਸ ਕਰਕੇ ਸਾਰੀਆਂ ਪਾਰਟੀਆਂ ਦੇ ਵੱਲੋਂ ਤਿਆਰੀਆਂ ਖਿੱਚ ਲਈਆਂ ਗਈਆਂ ਨੇ। ਤਾਂ ਆਪ ਦੇ ਵੱਲੋਂ ਵੀ ਹੁਣ ਪੂਰੀ ਤਿਆਰੀ ਖਿੱਚੀ ਗਈ ਹੈ। ਆਪ ਦੀ ਪੀਏਸੀ ਦੀ ਅੱਜ ਮੀਟਿੰਗ ਹੋਵੇਗੀ, ਉਮੀਦਵਾਰਾਂ ਦੀ ਪਹਿਲੀ ਲਿਸਟ ਦੀ ਮੋਹਰ ਲੱਗ ਸਕਦੀ ਹੈ, ਪਹਿਲੀ ਲਿਸਟ ਜਾਰੀ ਹੋ ਸਕਦੀ ਹੈ। ਤਾਂ ਫੋਨ ਲਾਈਨ ਤੇ ਮੇਰੇ ਨਾਲ ਜੁੜੇ ਹੋਏ ਨੇ ਦਿੱਲੀ ਤੋਂ ਸਾਡੇ ਸਹਿਯੋਗੀ ਕਮਲ ਜੀ। ਕਮਲ, ਵੱਡੀ ਖਬਰ ਆਪ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਅੱਜ ਉਮੀਦਵਾਰਾਂ ਦੀ ਪਹਿਲੀ ਲਿਸਟ ਸ਼ਾਮਲ ਹੋ ਸਕਦੀ ਹੈ, ਮਾਫ ਕਰਨਾ, ਜਾਰੀ ਹੋ ਸਕਦੀ ਹੈ।
aam aadmi party ने पीएसी की बैठक बुलाई है और इस पीएसी की बैठक, क्योंकि दिल्ली में विधानसभा चुनाव की तैयारियां जो है aam aadmi party ने शुरू कर दी है, तो हो सकता है कि aam aadmi party आज अपनी पहली लिस्ट जो है वो जारी कर सकती है। क्योंकि दिल्ली के अंदर विधानसभा चुनाव की बात करें तो विधानसभा चुनाव के लिए अभी तक नोटिफिकेशन जारी नहीं हुआ है, लेकिन राजनीतिक पार्टियों ने, चाहे उसमें aam aadmi party की बात करें, बीजेपी की बात करें, कांग्रेस की बात करें, सभी ने अपनी जो चुनाव प्रक्रिया है उसको लगातार तैयारियां जो है वो चुनाव के लिए शुरू कर दी है।
ਜੀ, ਤਮਾਮ ਜਾਣਕਾਰੀ ਦੇਣੇ ਕੇ ਲਈ ਧੰਨਵਾਦ। ਤਾਂ ਵੱਡੀ ਖਬਰ ਦਿੱਲੀ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਵਿਧਾਨ ਸਭਾ ਚੋਣਾਂ ਦੀਆਂ ਤਰੀਕਾਂ ਦਾ ਅਜੇ ਤੱਕ ਐਲਾਨ ਨਹੀਂ ਹੋਇਆ, ਪਰ ਪਾਰਟੀਆਂ ਦੇ ਵੱਲੋਂ ਤਿਆਰੀਆਂ ਖਿੱਚ ਲਈਆਂ ਗਈਆਂ ਨੇ। ਪੱਬਾ ਭਾਰ ਸਾਰੀਆਂ ਪਾਰਟੀਆਂ ਹੋਈਆਂ ਪਈਆਂ ਨੇ। ਪੂਰੀ ਜੱਦੋ-ਜਹਿਦ ਲਗਾਈ ਜਾਵੇਗੀ ਕਿ ਆਖਰਕਾਰ ਦਿੱਲੀ ਦੇ ਵਿੱਚ ਅਗਲੀ ਸਰਕਾਰ ਕਿਹੜੀ ਪਾਰਟੀ ਦੀ ਬਣੇਗੀ। ਤਾਂ ਆਪ ਦੇ ਵੱਲੋਂ ਜਿਹੜੀ ਅੱਜ ਤੋਂ ਮੰਥਨ ਕੀਤਾ ਜਾਣਾ ਹੈ, ਪੀਏਸੀ ਦੀ ਅੱਜ ਮੀਟਿੰਗ ਹੋਣੀ ਹੈ, ਜਿਸ ਦੇ ਵਿੱਚ ਪਹਿਲੀ ਲਿਸਟ ਜਾਰੀ ਹੋ ਸਕਦੀ ਹੈ। ਤਾਂ ਆਪ ਦੇ ਵੱਲੋਂ ਤਿਆਰੀ ਖਿੱਚ ਲਈ ਗਈ ਹੈ। ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ।